ਫਿਰ ਅੱਗੇ ਕਹਿੰਦੇ ਜਪਹੀਨ ਤਪਹੀਨ ਕੁਲਹੀਨ ਕਰਮਹੀਨ ਨਾਮੇ ਕੇ ਸੁਆਮੀ ਤੇ ਉਤਰੇ।
ਆਹੋ, ਜਪ ਹੀ ਨਾ ਤਪ ਹੀ ਨਾ, ਸੰਸਾਰ ਦਾ ਜਪ ਤਪ ਨਹੀਂ ਕੀਤਾ ਇਹਨੇ, ਕਰਦਾ ਹੀ ਨਹੀਂ।
ਕੁਲਹੀਨ ਕਰਮਹੀਨ,
ਕੁਲਹੀਨ ਵੀ ਹੈ, ਕਰਮਹੀਨ ਵੀ ਹੈ, ਕੁਲ ਵੀ ਕੋਈ ਨਹੀਂ ਹੈ। ਜਨਮ ਹੀ ਨਹੀਂ ਲਿਆ ਜੀ ਨੇ ਕਦੇ,
ਹਾਂ, ਨਾਮੇ ਕੇ ਸੁਆਮੀ ਤੇ ਉਤਰੇ।
ਜਨਮ ਹੀ ਨਹੀਂ ਲਿਆ। ਕੁਲਹੀਨ ਵੀ ਹੈ, ਕਰਮਹੀਨ ਵੀ ਹੈ, ਜਪਹੀਨ ਵੀ ਹੈ, ਤਪਹੀਨ ਵੀ ਹੈ। ਨਾਮੇ ਦਾ ਸੁਆਮੀ ਤਾਂ ਉਹ ਹੈ ਜਿਹੜਾ ਇਹਨਾਂ ਦਾ ਸੁਆਮੀ ਹੈ Krishna ਹੈ। ਉਹ ਜਪ ਵੀ ਕਰਦਾ, ਤਪ ਵੀ ਕੀਤਾ, ਉਹਦੀ ਕੁਲ ਵੀ ਹੈ, ਕਰਮ ਵੀ ਹੈ, ਰਾਮਚੰਦਰ ਦੀ ਕੁਲ ਹੈ, ਕਰਮ ਹੈ। ਇਹ ਕਿਹਾ ਕਿਉਂ ਹੋਇਆ? ਉਹਨਾਂ ਦੇ ਇਹੋ ਜਿਹਾ ਸੁਆਮੀ ਹੈ ਨਹੀਂ ਕੋਈ।
ਉਹਨਾਂ ਦੀ ਸਾਰੀ ਗੱਲਾਂ ਹੀ ਕੱਟੀਆਂ ਹੋਈਆਂ Namdev ਜੀ ਦੀ ਬਾਣੀ ਨੇ।
ਹਾਂ, ਉਹਨਾਂ ਦੇ ਜਿਹੜੇ ਨੇ ਨਾ ਕੁਲਹੀਨ ਕਰਮਹੀਨ ਨਹੀਂ ਹੈ ਕੋਈ, ਉਹਨਾਂ ਦੀਆਂ ਕੁਲ ਔਰ ਕਰਮ ਚੱਲਦੀਆਂ ਨੇ।
ਚੱਲਦੀਆਂ ਨੇ, ਠੀਕ ਜੀ।
ਉਹ ਯਾਦਵ ਹੈ, ਉਹ ਰਾਮਚੰਦਰ ਸੂਰਜਵੰਸ਼ੀ ਹੈ, ਉਹਨਾਂ ਨੇ ਜਨਮ ਲਿਆ ਸੰਸਾਰ ਦਾ। ਉਹ ਕਹਿੰਦੇ ਉਹਨੇ ਜਨਮ ਹੀ ਨਹੀਂ ਲਿਆ ਕਦੇ, ਉਰੇ ਨਹੀਂ ਹੈ ਕੋਈ, ਕਰਮ ਹੀ ਨਹੀਂ ਕੋਈ।
ਉਹਨੂੰ ਹੀ ਬੀਠਲਾ ਵੀ ਉਹਨੂੰ ਹੀ ਕਿਹਾ।
ਹੈਂ, ਹਾਂ, ਬੀਠਲਾ ਉਸ ਨੂੰ ਕਿਹਾ।
ਠੀਕ ਹੈ ਜੀ। ਇੱਕ ਹੋਰ ਚੀਜ਼ ਅੰਦਰ ਜਿਵੇਂ ਆਇਆ ਹੋਇਆ ਸੇਵੀਲੇ ਗੋਪਾਲ ਰਾਏ ਅਕੁਲ ਨਿਰੰਜਨ।
ਗੋਪਾਲ ਰਾਏ ਜਿਹੜਾ ਹੈ, ਪਹਿਲਾਂ ਤਾਂ ਗੋਪਾਲ ਕੱਲਾ ਕਹਿੰਦੇ, ਰਾਏ ਦੀ ਨਾਲ ਲਾਉਂਦੇ ਸੀ।
ਹਾਂਜੀ, ਠੀਕ ਹੈ।
ਇਹ ਗੋਪਾਲ ਰਾਏ ਲੱਗਿਆ ਹੋਇਆ ਨਾਲ ਇਹਦੇ, ਪਹਿਲੀ ਗੱਲ ਤਾਂ ਇਹ ਹੈ।
ਠੀਕ ਹੈ।
ਹਿੰਦੂ ਕੱਲਾ ਗੋਪਾਲ ਕਹਿੰਦੇ ਨੇ, ਗੋਪਾਲ ਰਾਏ ਨਹੀਂ ਕਹਿੰਦੇ।
ਠੀਕ ਹੈ ਜੀ।
ਸੇਵੀਲੇ ਗੋਪਾਲ ਰਾਏ, ਗੋਪਾਲ ਰਾਏ ਜਿਹੜਾ ਹੈ ਉਹ ਹੁਕਮ ਨੂੰ ਕਿਹਾ ਹੋਇਆ। ਰਾਏ ਰਾਜਾ ਵੀ ਹੈ, ਗੋਪਾਲ ਵੀ ਹੈ, ਰਾਜੇ ਦੀ ਪਾਲਣਾ ਵੀ ਕਰਦਾ, ਸਮਝੇ ਨਹੀਂ?
ਹਾਂ, ਠੀਕ ਹੈ। ਠੀਕ ਹੈ ਜੀ।
ਗੋਪਾਲ ਰਾਏ, ਉਹਦੀ ਸੇਵਾ ਕਰਨੀ ਚਾਹੀਦੀ ਹੈ।
ਹਾਂ, ਇੱਥੇ 2 ਮਿੰਟ, ਇੱਥੇ ਸੇਵਾ ਕਰਨੀ ਚਾਹੀਦੀ ਹੈ, ਇਹਦਾ ਕੀ ਮਤਲਬ ਹੈ?
ਹਾਂ, ਉਹਦੇ ਹੁਕਮ 'ਚ ਰਹਿਣਾ ਚਾਹੀਦਾ।
ਉਹਦੇ ਹੁਕਮ 'ਚ ਰਹਿਣਾ ਚਾਹੀਦਾ, ਠੀਕ ਹੈ। ਸੇਵੀਲੇ ਗੋਪਾਲ ਰਾਏ ਅਕੁਲ, ਕੁਲ ਰਹਿਤ।
ਅਕਲ ਤਾਂ ਹੈ, ਉਹ ਉਹਦੀ ਅਦਬ ਕੋਲ ਹੈ ਇਹਨਾਂ ਦੇ ਗੋਪਾਲ ਦੀ, ਇੱਥੇ ਅਕੋਲਾ ਕੋਲ ਹੈ ਨਹੀਂ ਕੋਈ।
ਹਾਂਜੀ, ਇਹ ਕੁਲ ਹੈ, ਕੁਲਹੀਨ, ਹਾਂਜੀ।
ਅਸਲ ਦੇ ਵਿੱਚ ਉਹਨਾਂ ਦਾ ਗੋਪਾਲ ਕੱਟਿਆ ਹੋਇਆ,
ਅੱਛਾ, ਠੀਕ ਹੈ ਜੀ।
ਉਹ ਗੋਪਾਲ ਹੁੰਦਾ ਹੀ ਨਹੀਂ। ਜਿਹੜੇ ਭਗਤ ਗੋਪਾਲ ਕਹਿੰਦੇ ਨੇ ਉਹ ਅਕੋਲਾ, ਤੁਹਾਡੇ ਵਾਲਾ ਕੋਲ ਹੈ, ਉਹਦੀ ਅਦਬ ਕੋਲ ਉਹਦੀ ਤਾਂ ਉਹ ਸ਼ੁੱਧ ਕੀਤਾ ਹੋਇਆ। ਜਿਹੜਾ ਗੋਪਾਲ ਹੈ, ਕੋਲ ਵਾਲਾ ਕੋਈ ਹੁੰਦਾ ਹੀ ਨਹੀਂ ਗੋਪਾਲ ਦਾ, ਸਮਝਿਆ ਨਹੀਂ?
ਠੀਕ ਹੈ।
ਉਹਨਾਂ ਨੇ ਤਾਂ ਹੀ ਗਊਆਂ ਦਾ ਚਰਵਾਹਾ ਬਣਾਤਾ ਉਹਨੂੰ, Krishna ਨੂੰ। ਗੋਦਾਰਥ ਗਊ ਕਰਤਾ ਵੀ ਗਊਆਂ ਦਾ ਭਾਈ ਉਹ ਚਰਵਾਹਾ ਸੀ।
ਠੀਕ ਹੈ।
ਗਊਆਂ ਦਾ ਚਰਵਾਹਾ ਵੀ ਜੇ ਘਾਹ ਪੈਦਾ ਕੀਤਾ ਉਹ ਪਰਮੇਸ਼ਰ ਨੇ ਪੈਦਾ ਕੀਤਾ, ਮੀਂਹ ਪਾਇਆ ਪਰਮੇਸ਼ਰ ਨੇ ਪਾਇਆ, ਧਰਤੀ ਬਣਾਈ ਪਰਮੇਸ਼ਰ ਨੇ ਪਾਈ। ਤੂੰ ਉਹਨਾਂ ਦੇ ਮੂੰਹ ਦੇ ਨਾਲ ਆਪੇ ਚੁਗਦੀਆਂ ਨੇ, ਤੂੰ ਦੱਸ ਉਹਨਾਂ ਦਾ ਕੀ ਕਰਦਾ?
ਠੀਕ ਗੱਲ।
ਉਹ Krishna ਕੀ ਕਰਦਾ? ਉਹਨਾਂ ਦੇ ਮੂੰਹ 'ਚ ਦਿੰਦਾ ਘਾਹ, ਉਹ ਘਾਹ ਤੈਂ ਪੈਦਾ ਕੀਤਾ।
ਹੂੰ।
ਜੋ ਡੰਡਾ ਫੜ ਕੇ ਪਿੱਛੇ ਲੱਗ ਗਿਆ, ਚਰਦੀਆਂ ਤੋਂ ਆਪੇ ਨੇ ਉਹਨਾਂ ਦਾ ਜਿਹੜਾ ਗਿਆਨ ਹੈ, ਉਹਨਾਂ ਦੀ ਬੁਰੀ ਹਾਲਤ ਕਰਤੀ ਭਗਤਾਂ ਨੇ, ਪਾਗਲ ਸਾਬਤ ਕਰਤਾ ਵੀ ਇਹ ਪਾਗਲ ਨੇ। ਇਹ ਤਾਂ ਗੋਪਾਲ ਲਫ਼ਜ਼ ਇਹੋ ਜਿਹੇ ਵਰਤੇ ਨੇ। ਉਹਨਾਂ ਦੀ ਜਿਹੜੀ ਮਾਨਤਾ ਸੀ, ਉਹ ਕਰਦੇ ਸੀ ਗੱਲਾਂ, ਉਹ ਸਾਰੀ ਭਗਤੀ ਸਮਝਦੇ ਤੇ ਉਹਨੂੰ ਉਹਦਾ ਨਾਸ ਮਾਰ ਕੇ ਰੱਖਤਾ ਇਹਨਾਂ ਨੇ। ਉਹ ਭਗਤੀ ਦਾਨ ਦਿੰਦਾ, ਤੁਸੀਂ Krishna ਦੀ ਭਗਤੀ ਕਰਦੇ ਹੋ, ਭਗਤੀ ਦਾ ਦਾਨ ਦਿੰਦਾ, ਦਾਨ ਚ ਮਿਲਦੀ ਹੈ। ਅੱਗੋਂ ਲੈ ਨਿਰੰਜਣ ਹੈ ਉਹ, ਇਹ ਨਿਰੰਜਣ ਵੀ ਨਹੀਂ ਹੈ ਇਹ।
ਨਿਰੰਜਨ ਦਾ।
ਨਿਰੰਜਣ ਉਹ ਜਿਹੜਾ ਅੱਖਾਂ ਨੂੰ ਦੀਂਹਦਾ ਨਹੀਂ ਹੈ।
ਅੱਛਾ।
ਨਿਰੰਜਣ ਦਾ ਜੋ ਸਰੂਪ ਹੁੰਦਾ, ਅੱਖਾਂ ਨੂੰ ਦਿਖਣ ਵਾਲਾ ਨਹੀਂ ਹੁੰਦਾ, ਮਾਇਆ ਰਹਿਤ ਹੁੰਦਾ ਉਹ।
ਠੀਕ ਹੈ।
ਇਹ ਸਰੀਰ ਹੈ ਇਹਦੇ,
ਠੀਕ ਹੈ, ਠੀਕ ਹੈ, ਠੀਕ ਹੈ।
ਅਸਲ 'ਚ ਉਹ ਹੈ, ਇਹ ਨਕਲੀ ਹੈ, ਕਹਿਣ ਦਾ ਮਤਲਬ ਹੈ।
ਠੀਕ ਹੈ।
ਉਹ ਅਸਲ ਹੈ, ਇਹ ਨਕਲ ਹੈ। ਇਹ ਸਭ ਕੁਝ ਨਕਲ ਹੈ। ਜੇ ਨਕਲ ਹੈ ਤਾਂ ਨਕਲ ਦੀ ਉਹ ਭਗਤੀ ਹੈ ਤੁਹਾਡੀ।
ਠੀਕ ਠੀਕ। Krishna ਭਗਤੀ ਸਾਰੀ ਕੱਟੀ ਗਈ ਇੱਥੇ।
ਵਿਅਕਤੀ ਪੂਜਾ ਹੀ ਕੱਟੀ ਗਈ।
ਵਿਅਕਤੀ ਪੂਜਾ ਕੱਟੀ ਗਈ, ਠੀਕ ਹੈ।
ਅਸੀਂ ਵਿਅਕਤੀ ਪੂਜਾ ਫੇਰ ਸ਼ੁਰੂ ਕਰ ਲਈ ਨਾਨਕ ਵਾਲੀ।
ਹਾਂਜੀ।
ਇਹ ਜਿਹੜੇ ਵਿਅਕਤੀ ਪੂਜਾ ਸ਼ੁਰੂ ਕਰਨ ਵਾਲੇ ਨੇ ਸਾਰੇ, ਇਹ ਸਨਾਤਨੀ ਸਿੱਖ ਨੇ, ਹਿੰਦੂਆਂ ਚੋਂ ਸਿੱਖ ਬਣੇ ਤੇ ਵਾਹਿਗੁਰੂ ਵਾਹਿਗੁਰੂ ਵਾਲੇ, ਇਹਨਾਂ ਨੇ ਸ਼ੁਰੂ ਕੀਤੀ ਹੈ। ਇਹ ਪੰਡਤਾਂ ਨੇ ਕਰਾਈ ਆ, ਨਾਲ ਸੀ ਰਲ ਕੇ ਸਾਰੇ ਆਪਣੇ ਮਿਸਲਾਂ ਵਾਲੇ ਜਿਹਨਾਂ ਰਾਜ ਕਰਨਾ ਸੀ।
ਠੀਕ ਹੈ ਜੀ।
ਇਹ ਸਾਰਿਆਂ ਦੀ ਮਿਲੀ ਭੁਗਤਣਾ ਹੋਈ ਹੋਈ ਹੈ। ਜਿਹੜੇ ਹੁਣ ਅਸੀਂ ਅਰਥ ਕਰਾਂਗੇ ਤਾਂ ਹੀ ਨਹੀਂ ਲੋਕ ਮੰਨਦੇ। ਇਹ ਅਸਲ ਦੇ ਵਿੱਚ ਸਿੱਖਾਂ ਨੇ ਨਹੀਂ, ਨਾ ਅੰਦਰੋਂ ਨਾ ਬਾਹਰੋਂ।
ਅੱਗੇ।
ਬਾਹਰੋਂ ਦਾ ਬਾਣੇ ਨਾਲ ਜਿਹੜਾ Guru ਨੇ ਬਾਣਾ ਦਿੱਤਾ ਉਹਨੂੰ ਨਹੀਂ ਚੰਗਾ ਸਮਝਦੇ,
ਹਾਂਜੀ।
ਅੰਦਰੋਂ ਬਾਣੀ ਨੂੰ ਨਹੀਂ ਚੰਗਾ ਸਮਝਦੇ। ਕਹਿੰਦੇ ਅਸੀਂ ਸਿੱਖ ਹਾਂ, ਨਾ ਇਹ ਬਾਣੇ ਨੂੰ ਚੰਗਾ ਸਮਝਦੇ ਨੇ, ਨਾ ਬਾਣੀ ਨੂੰ ਚੰਗਾ। ਬਾਣਾ ਵੀ ਇਹਨਾਂ ਨੇ ਆਪਣੇ ਮਤਲਬ ਦਾ ਬਣਾ ਲਿਆ। ਹੁਣ ਉਹ ਪੈਂਟਾਂ ਪਾਉਣ ਲੱਗੇ, ਨਾਲ ਕਿਰਪਾਨ ਪਾਉਣ ਲੱਗੇ,
ਹਾਂ, ਸਹੀ ਗੱਲ।
ਪੱਗ ਦਾ ਸਟਾਈਲ ਆਪਣਾ ਬਣਾ ਲਿਆ ਜਾਏਗਾ।
ਇਹ ਪਟਿਆਲੇ ਸ਼ਾਹੀਆਂ ਦਾ।
ਇਹ ਸਿੱਖੀ ਇਹ ਕਾਹਦੀ ਸਿੱਖੀ ਹੈ?
ਹਾਂਜੀ।
ਬਿਜਲੀ ਵਾਲਿਆਂ ਦੀ ਸਿੱਖੀ ਕਾਹਦੀ ਸਿੱਖੀ ਹੈ? ਕਿਹੜੇ ਪਾਸੇ ਤੋਂ ਸਿੱਖ ਨੇ ਜਿਹੜੇ ਚਲੋ ਪ੍ਰਚਾਰ ਨਹੀਂ ਕਰਦੇ, ਉਹਨਾਂ ਨੂੰ ਤਾਂ ਅਸੀਂ ਕੁਝ ਨਹੀਂ ਕਹਿੰਦੇ।
ਹੂੰ ਹੂੰ।
ਪਰ ਜਿਹੜੇ ਠੇਕੇਦਾਰ ਪ੍ਰਚਾਰ ਦੇ ਬਣੇ ਬੈਠੇ ਨੇ, ਜਿਹੜੀਆਂ ਗੱਲਾਂ ਕਰਦੇ ਨੇ, Guru ਦੇ ਅਸੀਂ ਸ਼ਰੀਕ ਨਹੀਂ ਬਣਨ ਦੇਣਾ। ਸ਼ਰੀਕ ਤਾਂ ਤੁਸੀਂ ਆਪ ਬਣੇ ਬੈਠੇ ਹੋ Guru ਦੇ।